ਅੱਜ ਦੀ ਬਟਾਲੇ ਦੇ ਵਿੱਚ ਮੀਟਿੰਗ ਕਰੀ ਐ ਅਸੀਂ ਪਹਿਲੇ ਦਿਨ ਮੇਰੀ ਪ੍ਰਧਾਨਗੀ ਦੇ ਵਿੱਚ ਮੀਟਿੰਗ ਹੋਈ ਐ ਜਿਹਦੇ ਵਿੱਚ ਅਸੀਂ ਗੀਤਾ ਸ਼ਰਮਾ ਜੀ ਨੂੰ ਸਿਟੀ ਦਾ ਪ੍ਰਧਾਨ ਬਣਾਇਆ ਗੁਰਦਾਸਪੁਰ ਦਾ ਤੇ ਇਹ ਵੀ ਅੱਜ ਦੀ ਮੇਰੀ ਵਿਜਿਟ ਦਾ ਮਕਸਦ ਸੀਗਾ ਕਿ ਬੀਬੀਆਂ ਨੂੰ ਲਾਮਬੰਦ ਕਰੀਏ ਅਸੀਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਾਡਾ ਚੱਲ ਰਿਹਾ ਅਸੀਂ 50% ਆਬਾਦੀ ਹੈ ਜਿਹੜੀ ਉਹਨੂੰ ਅਸੀਂ ਲਾਮਬੰਦ ਕਰ ਰਹੇ ਹਾਂ ਜਥੇਬੰਦ ਕਰ ਰਹੇ ਹਾਂ ਤੇ ਸਿਆਸੀ ਤੌਰ ਤੇ ਉਹਨਾਂ ਨੂੰ ਮਜ਼ਬੂਤ ਕਰ ਰਹੇ ਹਾਂ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਵਿਰੋਧੀ ਨੇ ਸੱਤਾਧਾਰੀ ਪਾਰਟੀ ਉਹ ਕਹਿੰਦੇ ਜੀ ਜਿਹੜੀ ਤੁਹਾਡੀ ਪੰਜਾਬ ਬਚਾਓ ਯਾਤਰਾ ਸੀ ਪਰਿਵਾਰ ਬਚਾਓ ਯਾਤਰਾ ਸੀ ਇਸ ਲਈ ਉਹਨਾਂ ਨੇ ਸਿਰ ਆਪਣੇ ਰਿਸ਼ਤੇਦਾਰਾਂ ਦੇ ਨਾਲ ਇੱਕ ਯਾਤਰਾ ਕੀਤੀ ਉਸ ਤੋਂ ਬਾਅਦ ਬੱਦਲ ਹੋ ਗਿਆ ਦੇਖੋ ਜੀ ਜਿਹੜੀ ਇਹ ਯਾਤਰਾ ਸੀਗੀ ਇਹਦਾ ਬੰਦ ਹੋਣ ਦਾ ਕਾਰਨ ਤਾਂ ਸਾਰੇ ਪੰਜਾਬ ਨੂੰ ਪਤਾ ਹੈਗਾ ਕਿ ਆਪਣੇ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਤਾਂ ਇਸ ਕਰਕੇ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਉਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਸਾਨੂੰ ਇਹ ਯਾਤਰਾ ਬੰਦ ਕਰ ਦੇਣੀ ਚਾਹੀਦੀ ਹੈ ਬਾਕੀ ਜਿਹੜਾ ਵਿਰੋਧੀਆਂ ਦਾ ਕਹਿੰਦੀਆਂ ਗੱਲਾਂ ਹੈਗੀਆਂ ਹੁਣ ਦੱਸੋ ਤੁਸੀਂ ਦੱਸੋ ਵੀ ਕਿਹੜੇ ਵਿਰੋਧੀ ਕਹਿ ਰਹੇ ਹੈਗੇ ਆ ਇਹ ਕਾਂਗਰਸ ਕਹਿ ਰਹੀ ਹੈ ਜਿਨ੍ਹਾਂ ਦਾ ਸਾਰਾ ਉਹ ਰਾਹੁਲ ਗਾਂਧੀ ਦੇ ਵੀ ਪਰਿਵਾਰ ਬਚਾਓ ਯਾਤਰਾ ਨਿਕਲ ਰਹੀ ਹੈ ਮੁੱਖ ਮੰਤਰੀ ਅਤੇ ਜੇ ਮੁੱਖ ਮੰਤਰੀ ਕਹਿ ਰਿਹਾ ਹੈਗਾ ਤੇ ਮੁੱਖ ਮੰਤਰੀ ਆਪ ਕੀ ਕਰ ਰਿਹਾ ਆਪਨਾ ਤਾਂ ਸਾਰਾ ਟਬਰ ਉਹਨਾਂ ਦਾ ਲੱਗਿਆ ਹੋਇਆ ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੇ ਪਹਿਲਾਂ ਆਪਣੇ ਕੋਲ ਸਿਕਿਉਰਿਟੀ ਹੈ ਉਹਨਾਂ ਦੀ ਭੈਣ ਜੀ ਕੋਲ ਸਿਕਿਉਰਿਟੀ ਹੈ ਮਾਤਾ ਜੀ ਕੋਲ ਸਿਕਿਉਰਿਟੀ ਹੈ ਉਹਨਾਂ ਦੀ ਵਾਈਫ ਕੋਲ ਸਿਕਿਉਰਿਟੀ ਹੈ ਉਹਨਾਂ ਕੋਲ ਕਿਹੜੇ ਅਹੁਦੇ ਹੈਗੇ ਸੋ ਇਹ ਇਹ ਤਾਂ ਬੇਤੁਕੀਆਂ ਗੱਲਾਂ ਹੈਗੀਆਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਪੰਜਾਬੀਆਂ ਦੀ ਪਾਰਟੀ ਹੈ ਤੇ ਇਸ ਵੇਲੇ ਇਹ ਦਿੱਲੀ ਨੇ ਕਬਜ਼ਾ ਕੀਤਾ ਹੋਇਆ ਅਸਿੱਧੇ ਰੂਪ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਕਹਿੰਦਾ ਸੀਗਾ ਅੱਜ ਤੋਂ 3 ਸਾਲ ਪਹਿਲਾਂ ਇਹ ਅਸੀਂ ਬਹੁਤ ਦੁਹਾਈ ਦਿੱਤੀ ਕਿ ਇਹ ਦਿੱਲੀ ਵਾਲੇ ਸਾਡੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ ਉਹਨਾਂ ਨੇ ਸਿਰਫ ਇਹ ਮੋਰੇ ਫਿੱਟ ਕੀਤੇ ਅੱਜ ਦਿੱਲੀ ਦਾ ਹੀ ਰਾਜ ਚੱਲ ਰਿਹਾ ਪੰਜਾਬ ਤੇ ਸਰਨੀ ਅੰਦੋਲਨ ਚ ਕਰਦਲ ਦਾ ਕੋਈ ਸਟੈਂਡ ਕਲੀਅਰ ਨਹੀਂ ਹੋਇਆ ਇਸ ਅਕਾਲੀ ਦਲ ਦਾ ਸਟੈਂਡ ਤਾਂ ਕਲੀਅਰ ਹੈਗਾ ਹੋਰ ਕਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਕੱਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਜੀ ਉਥੇ ਬਠਿੰਡਾ ਦੇ ਵਿੱਚ ਬੋਲ ਰਹੇ ਸੀ ਐਮਜ਼ ਦਾ ਜਿਹੜਾ ਉਦਘਾਟਨ ਸੀਗਾ ਇੱਕ ਵਾਰਡ ਦਾ ਤਾਂ ਉਹਦੇ ਵਿੱਚ ਵੀ ਉਹਨਾਂ ਨੇ ਕਿਸਾਨੀ ਦਾ ਮੁੱਦਾ ਜ਼ੋਰ ਸ਼ੋਰ ਨਾਲ ਉਠਾਇਆ ਕਿਸਾਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਖੜਾ ਅਸੀਂ ਹਰ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਨਾਲ ਖੜੇ ਆ ਪਰ ਜਿਹੜੇ ਇਹ ਪਾਰਟੀ ਜਿਹੜੀ ਇਸ ਵੇਲੇ ਰਾਜ ਕਰ ਰਹੀ ਹੈ ਇਹਨਾਂ ਨੇ ਕਹਿੰਦੇ ਸੀਗੇ ਕਿ ਅਸੀਂ ਤਾਂ 2 ਮਿੰਟ ਚ ਐਮਐਸਪੀ ਦੇ ਦਾਂਗੇ ਜੀ ਸਾਡੀ ਸਰਕਾਰ ਲਿਆਓ ਜੇ ਸੈਂਟਰ ਸਰਕਾਰ ਐਮਐਸਪੀ ਨਹੀਂ ਦਿੰਦੀ ਤੇ ਅੱਜ ਹਾਲ ਤੇ ਹੈਗੀ ਆ ਵੇ ਆਪ ਜਿਹੜਾ ਹੈਗਾ ਕਿਸਾਨਾਂ ਨੂੰ ਬਾਰਡਰ ਤੇ ਮਰਨ ਲਈ ਛੱਡ ਕੇ ਤੇ ਆਪ ਪਾਸੇ ਬੈਠੇ ਹੁਣ ਐਮਐਸਪੀ ਦੇ ਦੇਣ ਦੇਖੋ ਜੀ ਇਹ ਪਾਰਟੀ ਲੈਵਲ ਦੀ ਗੱਲ ਹੈ ਪ੍ਰਧਾਨ ਜੀ ਦੇ ਲੈਵਲ ਦੀ ਗੱਲ ਹੈ ਮੇਰੇ ਲੈਵਲ ਦੀ ਗੱਲ ਨਹੀਂ ਹੈਗੀ ਉਹ ਮੈਂ ਨਹੀਂ ਕਹਿ ਸਕਦੀ ਜਿੱਦਾਂ ਸੀ ਪਹਿਲੇ ਵਾਰ ਕੀਤਾ ਡੋ ਡੋ ਲੋਕਾਂ ਨੇ ਘਰ ਜਾ ਕੇ ਛੋਟੀਆਂ ਕਮੇਟੀਆਂ ਬਣਾ ਕੇ ਸਰਕਲ ਪੜਾਅ ਬਣਾਣਾ ਆਪਣੀ ਪਾਰਟੀ ਚ ਆਪਣੀ ਦੁਬਾਰਾ ਆਪਣੀ ਗਠਵੰਧਨ ਤਿਆਰ ਕਰਨੇ ਜਿੰਨੇ ਵੀ ਸਾਡੀ ਛੋਟਟੀਆਂ ਗਤੀਵਿਧੀਆਂ ਸੀ ਘਰ ਘਰ ਚ ਜਾਣਾ ਮੱਲੇਦਾਰ ਆਪਣੀ ਮੀਟਿੰਗਾਂ ਕਰਨੀਆਂ ਗਲੀ ਗਲੀ ਚ ਜਾ ਕੇ ਮੀਟਿੰਗ ਕਰਕੇ ਫੇ ਪਹਿਲਾਂ ਆਪਾਂ ਆਪਣਾ ਸਰਕਲ ਪ੍ਰਧਾਨ ਬਣਾਵਾਂਗੇ ਉਸ ਤੋਂ ਬਾਅਦ ਮੈਂ ਸੀਟੀ ਦੀ ਪ੍ਰਧਾਨ ਅਨਾਉਂਸ ਕਰੂੰਗੀ ਫਿਰ ਆਪਣੇ ਜ਼ਿਲੇ ਦੀ ਟੀਮ ਜੋ ਸਾਡੇ ਬੀਬੀ ਜੀ ਕਹਿਣਗੇ ਉਹ ਹਲਕਾ ਇਨਚਾਅ ਦੇ ਮੁਤਾਬਿਕ ਜੋ ਸਾਨੂੰ ਸੇਵਾ ਦਿੱਤੀ ਜਾਣਗੇ ਆਪਾਂ ਪਹਿਲੇ ਉਹ ਵੀ ਨਿਭਾਵਾਂਗੇ ਉਹ ਜੋ ਸਾਡੀ ਨੀਤੀਆਂ ਨੇ ਪਾਰਟੀ ਦੇ ਨੇ ਜਿਹੜਾ ਘਰ ਘਰ ਚ ਜਿੱਦਾਂ ਮੰਨ ਲਓ ਸਾਡੇ ਪਟਾਰੇ ਚ ਕਿੰਨੀ ਵਾਰੀ ਲੇਡੀਜ਼ ਦੇ ਮੁੱਦੇ ਚੁੱਕੇ ਗਏ ਨੇ ਤੁਹਾਨੂੰ ਪਤਾ ਹੈ ਕਿ ਓਪੋਜੀਸ਼ਨ ਪਾਰਟੀ ਨੇ ਕਦੀ ਵੀ ਲੇਡੀਜ਼ ਜਦੋਂ ਕੋਈ ਪ੍ਰੋਬਲਮ ਆਂਦੀ ਹੈ ਜਾਂ ਕਿਸੇ ਬੱਚੀ ਦੀ ਪ੍ਰੋਬਲਮ ਆਂਦੀ ਹੈ ਹਮੇਸ਼ਾ ਗੀਤਾ ਸ਼ਰਮਾ ਨਹੀਂ ਸਾਧ ਦਿੱਤਾ ਮੈਨੂੰ ਇੱਕ ਵੀ ਲੇਡੀਜ਼ ਕਹਦਾ ਓਪੋਜੀਸ਼ਨ ਪਾਰਟੀ ਦੇ ਵਿੱਚੋਂ ਜਦੋਂ ਕੋਈ ਰਾਤੀ 12 ਵਜੇ ਵੀ ਥਾਣੇ 'ਤੇ ਲੇਡੀਜ਼ ਪਹੁੰਚਦੀ ਹੈ ਤਾਂ ਨਾ ਹੀ ਕਨਸਟੇ ਹਮੇਸ਼ਾ ਮੈਨੂੰ ਕਾਲ ਕੀਤੀ ਜਾਂਦੀ ਕਿ ਕਿਦਾ ਜੀ ਇੱਧਰ ਆਓ ਇਹਨਾਂ ਨੂੰ ਘਰ ਛੱਡ ਕੇ ਆਓ ਅਕਸਰ ਆਪਾਂ ਡਾਊਨਵਰਥ ਕੰਮ ਕੀਤਾ ਵਾ ਤਾਂ ਹੀ ਸਾਨੂੰ ਪ੍ਰਧਾਨ ਹਾਂ ਨੇ ਇਸ ਜੀ ਮੋਬਾਈਲ ਤੋਂ ਚੁਣਿਆ ਗਿਆ ਵਾ ਔਰ ਮੈਂ ਅੱਗੇ ਵੀ ਘਰ ਘਰ ਇਹੀ ਪਾਰਟੀ ਦਾ ਪ੍ਰਚਾਰ ਕਰੂੰਗੀ ਪ੍ਰਚਾਰ ਦਾ ਮਤਲਬ ਇਹ ਨਹੀਂ ਕਿ ਹਵਾਵਾਂ ਚ ਗੱਲਾਂ ਕਰਨੀਆਂ ਜੋ ਜਿੱਦਾਂ ਪਹਿਲੇ ਰਾਸ਼ਨ ਘਰ ਕੱਟੇਗੇ ਤੁਹਾਨੂੰ ਵੀ ਪਤਾ ਹੀ ਹੈ ਕਿ ਲੋਕਾਂ ਨੂੰ ਅੱਜ ਕਨਕ ਲਾਈਨ ਲਈ ਇੰਨੀ ਲੰਬੀ ਲਾਈਨ ਚ ਬੀਬੀਆਂ ਨੂੰ ਲੱਗਿਆ ਆਂਦਾ ਵਾ ਤੇ ਆਪ ਦੇਖੋ ਤਾਂ ਕੰਮ ਤੋਂ ਕੀ ਹੋਣਦੀ ਐ ਜਦੋਂ ਬਾਦ ਸਰਕਾਰ ਸੀ ਜਦੋਂ ਕੋਈ ਕੰਮ ਤੋਂ ਕੀ ਨਹੀਂ ਸੀ ਜੋ ਹਰ ਬੀਬੀ ਜੀ ਨੇ ਪਹਿਲੇ ਹੀ ਦੱਸਿਆ ਤੁਹਾਨੂੰ ਕਿ ਕਨਕ ਵੇਸਟੀ ਪੇ ਰਹਿੰਦੀ ਘਰ ਲੋਕੀ ਕਈ ਵਾਰ ਤੇ ਕਹਿ ਹੀ ਦਿੰਦੇ ਸੀ ਕਿ ਉਥੇ ਰੱਖ ਦੋ ਉਹ ਅੱਜ ਉਹ ਟਾਈਮ ਆ ਗਿਆ ਵੇ ਕਿ ਕਨਕ ਮਿਲਦੀ ਨਹੀਂ ਪਈ ਲੋਕੀ ਆਟਾ ਵੀ ਬਾਰੂ ਨਾਲ ਕਿ ਆਂਡੇ ਨੇ ਮੈਂ ਤੇ ਰੈਸিপি ਉਹ ਜਿਹੜੇ ਕਹਿੰਦੇ ਨੇ ਕਿ 32 ਦੇ ਬਿੱਲ ਮਾਫ ਕੀਤੇ ਗਏ ਨੇ ਤੁਸੀਂ ਚੰਗੀ ਤਰ੍ਹਾਂ ਵੇਖ ਲਵੋ ਸਿਵਲ ਲੀਡਰਾਂ ਦੇ ਬਿੱਲ ਮਾਫ ਜੇ ਜਿਹੜੇ ਆਮ ਘਰਾਂ ਚ ਨੇ ਅੱਜ ਵੀ ਪ੍ਰੋਬਲਮ ਆਂਦੀ ਪਈ ਆ ਬਿੱਲ ਕੋਈ ਮਾਫ ਨਹੀਂ ਜੇ ਹੋਇਆ ਤੁਸੀਂ ਦੇਖੋ ਸੀਵਰੇਜ ਦੀ ਪ੍ਰੋਬਲਮ ਆਂਦੀ ਪਈ ਆ ਮੈਂ ਥੋੜੇ ਦਿਨ ਪਹਿਲੇ ਹੀ ਦੇਖਿਆ ਕਿਸੇ ਗਲੀ ਦੇ ਵਿੱਚ ਸੀਵਰੇਜ ਪਿਆ ਹੀ ਨਹੀਂ ਹੈਗਾ ਸਿਵਰੇਜ ਪੈਣ ਦੇ ਬਾਵਜੂਦ ਵੀ ਵੱਡਾ ਬਜਾਅ ਲਗਾ ਲੋ ਕਿਲਾ ਮੰਡੀ ਲਗਾ ਲੋ ਸ਼੍ਰੀ ਕਾਂਸਾ ਗੁਰਦੁਆਰਾ ਸਾਈਡ ਲਗਾ ਲੋ ਤੇ ਸਿਵਰੇਜ ਹੈ ਹੀ ਨਹੀਂ ਜਦੋਂ ਲੋਕਾਂ ਨੇ ਘਾਤ ਹੀ ਬਿੱਲ ਦੇਤੇ 3200 ਰੁਪਏ 3000 ਰੁਪਏ ਕਿਸ ਗਾਂ ਦਾ ਜੰਦਾ ਨਹੀਂ ਭਰਨਾ ਜੀ ਜੀ ਪਹਿਲੇ ਸੁੱਤੇ ਪਈ ਸੀ ਤਨ ਪਹਿਲੇ ਯਾਦ ਨਹੀਂ ਸੀ ਆਇਆ ਤੇ ਸਿਵਰੇ ਤੇ ਪਾਇਆ ਨਹੀਂ ਬਿਲ ਦਸੇ ਉਹਨੇ ਘਰ ਪੰਜਾਬ ਦਾ ਇੱਕ ਪਾਸੇ ਕਹਿੰਦੀ ਆ ਫਰੀ ਦੇ ਇੰਡੀਆਂ ਦੂਸਰੇ ਪਾਸੇ ਜਨਤਾ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਨਾ ਤੰਗ ਪਰੇਸ਼ਾਨ ਕਰੇ ਜਾਣ ਦੇ ਨੇ ਬਾਸ ਕਿਆ ਸਿਲੰਡਰ ਦੇਖ ਲੋ ਬੱਤੀ ਦੇ ਬਿੱਲ ਦੇਖ ਲੋ ਪਾਣੀ ਦਾ ਬਿੱਲ ਦੇਖ ਲੋ ਉਹ ਸਿਵਰੇ ਸਮੱਸਿਆ ਸਾਡੇ ਬੜਾ ਸਭ ਤੋਂ ਜ਼ਿਆਦਾ ਸੀ ਉਹ ਅਜੇ ਤੱਕ ਗਈ ਨਹੀਂ ਹੈਗੀ